ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi ਤੇ DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਐਮਪੀ ਦੀਆਂ ਵੋਟਾਂ ਦਾ ਦੌਰ ਚੱਲਦਾ ਪਿਆ ਆ ਕਿ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਸਾਰੀਆਂ ਪਾਰਟੀਆਂ ਆਪਣਾ ਆਪਣਾ ਜਿਹੜਾ ਆ ਜ਼ੋਰ ਲਗਾ ਰਹੀਆਂ ਨੇ। ਪਹਿਲਾਂ ਬਹੁਤ ਜ਼ਿਆਦਾ ਜਿਹੜਾ ਰੌਲਾ ਸੀ ਕਿ ਹਰ ਕਿਸੇ ਨੇ ਇਹੀ ਕਿਹਾ ਕਿ ਜਿਵੇਂ ਕਿ ਬੀਜੇਪੀ ਦੇ Gurdaspur ਤੋਂ ਲੀਡਰ ਸੰਨੀ ਦਿਓਲ ਰਹੇ ਤੇ ਸੰਨੀ ਦਿਓਲ ਜੀ ਜਿਹੜੇ ਆ Gurdaspur ਦੇ ਵਿੱਚ ਵੜਦੇ ਹੀ ਨਹੀਂ। ਉਸ ਤੋਂ ਬਾਅਦ ਬਹੁਤ ਸਾਰੇ ਲੋਕਾਂ ਦੇ ਨਾਲ ਜਦੋਂ ਵਿਚਾਰ ਵਟਾਂਦਰਾ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਜੋ ਵੀ ਹੋਵੇ ਨੇਤਾ ਸਾਡਾ ਜਿਹੜਾ ਲੋਕਲ ਹੋਵੇ। ਹੁਣ ਜਿਹੜਾ ਨੇਤਾ ਆ ਉਹ ਹਰ ਇੱਕ ਪਾਰਟੀ ਦਾ ਲੋਕਲ ਹੀ ਏ, ਕਿਉਂਕਿ ਸਾਰੀਆਂ ਪਾਰਟੀਆਂ ਨੇ ਇਹ ਗੱਲ ਪੱਕੀ ਸੋਚ ਲਈ ਕਿ ਲੋਕਲ ਨੇਤਾ ਹੀ ਲੋਕਲ ਲੋਕਾਂ ਦੀ ਸਪੋਰਟ ਦੇ ਵਿੱਚ ਖੜ੍ਹ ਸਕਦਾ ਆ। ਪਰ ਤੁਹਾਨੂੰ ਦੱਸ ਦਈਏ ਕਿ ਇਸ ਟਾਈਮ ਅਸੀਂ ਜਿੱਥੇ ਪਹੁੰਚੇ ਹਾਂ, ਤੁਹਾਨੂੰ ਦੱਸ ਦਈਏ ਕਿ Gurdaspur ਦੇ ਵਿੱਚੋਂ ਬਹੁਜਨ ਸਮਾਜ ਪਾਰਟੀ ਦੇ ਨੇਤਾ ਜਿਹੜੇ ਨੇ, ਹਰਮਨ ਨੇਤਾ ਜਿਹੜੇ ਨੇ, ਰਾਜ ਕੁਮਾਰ ਜਨੋਤਰਾ ਜੀ ਸਾਡੇ ਨਾਲ ਨੇ। ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਉਹਨਾਂ ਦਾ ਜਿਹੜਾ ਮੂਲ ਆਧਾਰ ਆ Gurdaspur ਦੇ ਵਿੱਚ ਐਮਪੀ ਦੀ ਸੀਟ ਦੇ ਉੱਤੇ ਲੜਨ ਦੇ ਲਈ ਉਹ ਕੀ ਹੈ। ਉਹ ਆਪਣੇ ਲੋਕਾਂ ਦੇ ਲਈ ਲੜ ਰਹੇ ਨੇ, ਜਿਵੇਂ ਕਿ ਬਾਬਾ ਸਾਹਿਬ ਦੀਆਂ ਜਿੰਨੀਆਂ ਵੀ ਦੇਣਾਂ ਨੇ ਸਾਨੂੰ ਉਹ ਸਾਡੇ ਤੱਕ ਨਹੀਂ ਪਹੁੰਚਦੀਆਂ, ਪਰ ਜੇਕਰ ਅਸੀਂ ਬਹੁਜਨ ਸਮਾਜ ਪਾਰਟੀ ਦੇ ਨਾਲ ਚੱਲਦੇ ਹਾਂ, ਬਹੁਜਨ ਸਮਾਜ ਪਾਰਟੀ, ਕਈ ਮੇਰੇ ਵੀਰ ਭਰਾਵਾਂ ਨੂੰ ਇਹ ਨਹੀਂ ਪਤਾ ਹੋਣਾ ਕਿ ਬਹੁਜਨ ਸਮਾਜ ਪਾਰਟੀ ਕੀ ਹੈ, ਪਰ ਮੈਂ ਤੁਹਾਨੂੰ ਇੱਥੇ ਜੇ ਡਾਇਰੈਕਟ ਦੱਸ ਦੇਵਾਂ, ਹਾਥੀ ਵਾਲੀ ਪਾਰਟੀ, ਕਿਉਂਕਿ ਹਾਥੀ ਵਾਲਾ ਜਿਹੜਾ ਇੱਕ ਚਿੰਨ੍ਹ ਆ ਉਹਨੂੰ ਸਾਰੇ ਹੀ ਜਾਣਦੇ ਆ। ਅਤੇ ਸਾਡੀ ਇਹੀ ਪਾਰਟੀ ਜਿਹੜੀ ਏ ਇਹ ਅਨੁਸੂਚਿਤ ਜਾਤੀਆਂ ਦੇ ਲਈ ਬਾਬਾ ਸਾਹਿਬ ਦੀਆਂ ਜਿੰਨੀਆਂ ਵੀ ਦੇਣਾਂ ਨੇ ਸਾਨੂੰ ਉਹਨਾਂ ਦੇ ਉੱਤੇ ਕੰਮ ਕਰਦੀ ਏ। ਅਤੇ ਸਾਡੇ ਨਾਲ ਰਾਜਕੁਮਾਰ ਜੀ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਪਾਰਟੀ ਜਿਹੜੀ ਏ ਉਹ ਕਿਸ ਤਰ੍ਹਾਂ ਕੰਮ ਕਰ ਰਹੀ ਹੈ। ਨਮਸਕਾਰ ਸਰ, welcome ਤੁਹਾਡਾ।
ਪਹਿਲੇ ਤੇ DPC ਦੇ ਮਾਧਿਅਮ ਰਾਹੀਂ ਜਿੰਨੇ ਵੀ ਇਹਨਾਂ ਦੇ ਵਿਊਅਰਸ ਨੇ ਉਹਨਾਂ ਨੂੰ ਮੇਰਾ ਜੈ ਭੀਮ, ਜੈ ਭਾਰਤ। ਦੋਸਤੋ, ਗੱਲ ਹੈ ਕਿ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਬੇਸ ਆਧਾਰ ਹੈ ਜਿਹੜਾ, ਉਹ ਆਪਣੇ ਗਰੀਬ ਮਜ਼ਲੂਮ ਜਿਹੜੇ ਪਰਿਵਾਰ ਨੇ, ਜਿਨ੍ਹਾਂ ਨਾਲ ਅੱਜ ਤੱਕ ਕਦੀ ਵੀ ਇਨਸਾਫ ਨਹੀਂ ਹੋਇਆ, ਉਹਨਾਂ ਦਾ ਜਿਹੜਾ ਆਧਾਰ ਹੈ ਉਹ ਬਹੁਜਨ ਸਮਾਜ ਪਾਰਟੀ ਹੈ। ਅਤੇ ਉਹਨਾਂ ਨੇ ਇਸ ਵੇਲੇ ਪੂਰਾ ਤਹੱਈਆ ਕਰ ਲਿਆ ਕਿ ਸਾਡੀਆਂ ਵੋਟਾਂ ਉੱਪਰ ਸਾਰੀਆਂ ਰਾਜਨੀਤਿਕ ਪਾਰਟੀਆਂ ਜਿੱਤਦੀਆਂ। ਸਾਡੀ ਇਸ ਵੇਲੇ ਸਾਢੇ ਅੱਠ ਲੱਖ ਵੋਟ ਜਿਹੜੀ ਆ, ਮੋਰ ਦੈਨ ਫਿਫਟੀ ਪਰਸੈਂਟ vote ਜਿਹੜੀ ਆ ਸਾਡੀ ਬਹੁਜਨ ਸਮਾਜ ਦੀ ਹੈ, ਦਲਿਤ ਸਮਾਜ ਦੀ ਹੈ। ਅਤੇ ਸਾਡਾ ਜਿਹੜਾ ਮੁੱਖ ਏਜੰਡਾ ਹੀ ਇਹੋ ਹੀ ਹੈ ਕਿ ਅਸੀਂ ਆਪਣੇ ਸਮਾਜ ਨੂੰ, ਆਪਣੀ ਵੋਟ ਨੂੰ ਆਪਣੇ ਪਾਸੇ ਕੰਸਨਟਰੇਟ ਕੰਸਨਟਰੇਟ ਕਰੀਏ, ਕਿਉਂਕਿ ਪਹਿਲੇ ਵਨ ਟੂ ਵਨ ਮੁਕਾਬਲਾ ਹੁੰਦਾ ਸੀ ਕਾਂਗਰਸ, ਬੀਜੇਪੀ ਜਾਂ ਜਿਹੜੀਆਂ ਵੀ ਸਥਾਪਿਤ ਪਾਰਟੀ ਉਹਨਾਂ 'ਚ ਹੁੰਦਾ ਸੀ। ਇਸ ਵੇਲੇ ਬਹੁਜਨ ਸਮਾਜ ਪਾਰਟੀ ਨੇ ਜਨਰਲ ਸੀਟ ਤੋਂ ਇੱਕ ਐਸਸੀ ਉਮੀਦਵਾਰ ਨੂੰ ਉਤਾਰ ਕੇ ਇੱਕ ਆਪਣੇ ਭਾਈਚਾਰੇ ਲਈ ਇੱਕ ਰਸਤਾ ਦੇ ਦਿੱਤਾ ਕਿ ਜੇ ਤੁਸੀਂ ਆਪਣੇ ਭਾਈਚਾਰੇ ਦੀ ਬਾਂਹ ਫੜਦੇ ਹੋ ਤੇ ਤੁਸੀਂ ਆਪਣੇ ਸਮਾਜ ਨੂੰ ਪੰਜਾਹ ਪਰਸੈਂਟ ਜਿਹੜੀ ਸਾਡੀ ਵੋਟ ਹੈ, ਸਾਢੇ ਅੱਠ ਲੱਖ ਦੇ ਕਰੀਬ ਵੋਟ ਹੈ, ਅਸੀਂ ਆਪਣੇ ਭਰਾ ਦੀ ਬਾਂਹ ਫੜ ਕੇ ਆਪਣੇ ਭਾਈਚਾਰੇ ਨੂੰ ਵੋਟ ਪਾ ਕੇ ਹਾਥੀ ਦਾ ਬਟਨ ਦਬਾ ਕੇ ਤੇ ਜਿਤਾ ਸਕਦੇ ਹਾਂ।
ਸਰ, ਜਿਵੇਂ ਕਿ ਸਾਡੀ ਜਿਹੜੀ ਪਾਰਟੀ ਇਹ ਵੀ ਇੱਕ ਨੈਸ਼ਨਲ ਪਾਰਟੀ ਹੈ, ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਸਟੇਟ ਪਾਰਟੀਆਂ ਵੀ ਇਹਦੇ ਵਿੱਚ ਚਲਦੀਆਂ ਪਈਆਂ ਨੇ। ਨੈਸ਼ਨਲ ਪਾਰਟੀ ਨੇ ਸਾਡੇ ਸ਼ਹਿਰ Gurdaspur ਤੋਂ ਤੁਹਾਨੂੰ ਇਸ ਮੁਕਾਮ 'ਤੇ ਲਿਆਂਦਾ, ਲੋਕਾਂ ਦੇ ਵਿੱਚ ਵਿਚਰ ਕੇ, ਸਾਡੇ ਜਿਹੜੇ ਭਾਈਚਾਰਕ ਲੋਕ ਨੇ ਉਹਨਾਂ ਦੇ ਵਿੱਚ ਵਿਚਰ ਕੇ ਕਿਵੇਂ ਲੱਗ ਰਿਹਾ?
ਪਹਿਲੀ ਗੱਲ ਤਾਂ ਕਿ ਮੇਰਾ ਕੋਈ ਰਾਜਨੀਤਿਕ ਤਜਰਬਾ ਨਹੀਂ ਹੈ, ਕਿਉਂਕਿ ਮੈਂ ਬੀਇੰਗ ਐਨ ਆਫੀਸਰ ਰਿਟਾਇਰ ਹੋ ਕੇ ਆਇਆ, ਬਟ ਡਿਊਰਿੰਗ ਸਰਵਿਸ ਮੈਂ ਟ੍ਰੇਡ ਯੂਨੀਅਨ 'ਚ ਕੰਮ ਕਰਦਾ ਰਿਹਾ, ਸਟੇਟ ਲੈਵਲ ਦੇ ਪ੍ਰਧਾਨ ਹੀ ਰਹੇ ਹਾਂ ਜਿੱਥੇ ਵੀ ਜਿਸ ਵੀ ਸੰਸਥਾ 'ਚ ਕੰਮ ਕੀਤਾ। ਜਿੱਥੋਂ ਤੱਕ ਆਪਣਾ ਬਹੁਜਨ ਸਮਾਜ ਪਾਰਟੀ ਦਾ ਜਿਹੜਾ ਵਿਜ਼ਨ ਹੈ, ਮੈਂ ਉਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਨੈਸ਼ਨਲ ਲੈਵਲ 'ਤੇ ਜਿਹੜੀ ਪਹਿਲੀ ਗੱਲ ਤੇ ਪਾਰਟੀ ਜਿਹੜੀ ਹੈ ਤੀਜੇ ਨੰਬਰ ਦੀ ਨੈਸ਼ਨਲ ਪਾਰਟੀ ਹੈ। ਦੂਜੀ ਗੱਲ, ਨੈਸ਼ਨਲ ਲੈਵਲ 'ਤੇ ਸਾਡੇ ਜਿਹੜੇ ਮੁੱਦੇ ਨੇ, ਮੇਨ ਸੰਵਿਧਾਨ ਬਚਾਉਣ ਦਾ ਮੁੱਦਾ। ਇਸ ਵੇਲੇ ਜਿਹੜਾ ਸੰਵਿਧਾਨ ਨੂੰ ਬੜੀ ਬੁਰੀ ਤਰ੍ਹਾਂ ਕੁਚਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਬਦਲਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਸਿਰਫ ਤੇ ਸਿਰਫ ਜੇਕਰ ਭੈਣ ਕੁਮਾਰੀ ਮਾਇਆਵਤੀ ਅਗ ਦੀ ਜੀ ਦੀ ਅਗਵਾਈ ਦੇ ਵਿੱਚ ਬਚਾਇਆ ਜਾ ਸਕਦਾ ਸੰਵਿਧਾਨ ਨੂੰ, ਅਦਰਵਾਈਜ਼ ਹੋਰ ਕੋਈ ਇਸ ਸੰਵਿਧਾਨ ਨੂੰ ਬਚਾਉਣ ਪ੍ਰਤੀ ਕੋਈ ਪਾਰਟੀ ਸੁਹਿਰਦ ਨਹੀਂ ਹੈਗੀ। ਸੈਕਿੰਡ ਮੁੱਦਾ ਸਾਡਾ ਹੈਗਾ ਜਿਹੜਾ ਜਿੰਨੀਆਂ ਵੀ ਸਾਡੀਆਂ ਸਰਕਾਰੀ ਸੰਸਥਾਵਾਂ ਨੇ ਉਹਨਾਂ ਨੂੰ ਵੇਚਿਆ ਜਾ ਰਿਹਾ ਪ੍ਰਾਈਵੇਟ ਹੱਥਾਂ 'ਚ, ਅਤੇ ਬਹੁਜਨ ਸਮਾਜ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਲੋਕਾਂ ਦੇ ਕਿਸੇ ਵੀ ਵਰਗ ਦਾ ਜਿਹੜਾ ਪੜ੍ਹਿਆ ਲਿਖਿਆ ਨੌਜਵਾਨ ਹੈ ਉਹਨੂੰ ਰੁਜ਼ਗਾਰ ਦੇਣਾ ਅਤੇ ਸਰਕਾਰੀ ਸੰਸਥਾਵਾਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਅਤੇ ਬਹੁਜਨ ਸਮਾਜ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਇਹ ਯਤਨ ਕਰ ਰਹੀ ਹੈ। ਤੀਜਾ ਮੁੱਦਾ ਸਾਡਾ ਕਿਸਾਨਾਂ ਦਾ। ਬਹੁਜਨ ਸਮਾਜ ਪਾਰਟੀ ਕਿਸਾਨਾਂ ਦੇ ਨਾਲ ਹੱਕ ਮੋਢੇ ਨਾਲ ਮੋਢਾ ਲਾ ਕੇ ਖੜ੍ਹੀ ਹੈ। ਸਾਡੇ ਪੰਜਾਬ ਪ੍ਰਧਾਨ ਜਸਬੀਰ ਸਿੰਘ ਜੀ ਗੜ੍ਹੀ ਦੋ ਦਿਨ ਦਿੱਲੀ ਵੀ ਮੋਰਚਾ ਵਿੱਚ ਸ਼ਾਮਲ ਹੋ ਕੇ ਆਏ ਨੇ। ਸੋ ਮੇਰਾ ਕਹਿਣ ਤੋਂ ਮਤਲਬ ਹੈ ਕਿ ਇਹ ਮੇਰੇ ਨੈਸ਼ਨਲ ਮੁੱਦੇ ਤੁਹਾਨੂੰ ਦੱਸੇ ਆ। ਜਿਹੜੇ ਸਟੇਟ ਲੈਵਲ ਦੇ ਜਾਂ ਡਿਸਟ ਸੌਰੀ ਡਿਸਟ੍ਰਿਕਟ ਲੈਵਲ ਦੇ ਜਿਹੜੇ ਮੁੱਦੇ ਆ, ਉਹ ਸਾਡੇ ਆ ਕਿ ਪਹਿਲੇ ਧਾਰੀਵਾਲ ਦੀ ਜਿਹੜੀ ਵੂਲਨ ਮਿਲ ਕਈ ਸਾਲਾਂ ਤੋਂ ਕਈ ਪਾਰਟੀਆਂ ਆਈਆਂ, ਕਿਸੇ ਨੇ ਕੋਈ ਗੌਰ ਨਹੀਂ ਕੀਤੀ। ਹਜ਼ਾਰਾਂ ਲੋਕ ਜਿਹੜੇ ਸਾਡੇ ਬੇਰੁਜ਼ਗਾਰ ਬੈਠੇ ਹੋਏ ਆ, ਅਤੇ ਜਿਹੜੇ ਸਾਡੇ ਉੱਥ ਉਸ ਇਲਾਕੇ ਦੇ ਜਾਂ ਉਸ ਏਰੀਏ ਡਿਸਟ੍ਰਿਕਟ ਦੇ ਲੋਕ ਨੇ, ਜਿੱਥੇ ਸਾਨੂੰ ਵੀਹ ਕੁ ਹਜ਼ਾਰ ਦੇ ਨਜ਼ਦੀਕ ਲੋਕੀ ਕੰਮ ਕਰਦੇ ਆ, ਅਤੇ ਸਾਡੀ ਜਿਹੜੀ ਆ ਪੁਰਜ਼ੋਰ ਕੋਸ਼ਿਸ਼ ਇਹ ਹੋਏਗੀ, ਜੇ ਮੈਨੂੰ ਐਮ ਪੀ ਦਾ ਮੇਰਾ ਸਮਾਜ ਮੌਕਾ ਦਿੰਦਾ ਅਤੇ ਪ੍ਰਾਇਰਟੀ ਸਾਡੀ ਹੋਏਗੀ ਉਹ ਮਿਲ ਨੂੰ ਚਾਲੂ ਕਰਾਉਣ ਦੀ। ਸੈਕਿੰਡ, ਇੱਥੇ ਜਿਹੜਾ ਇਲਾਕਾ ਜਿਹੜਾ ਬੜਾ ਗਰੀਬ ਅਤੇ ਪਛੜਿਆ ਇਲਾਕਾ, ਇੱਥੇ ਅਸੀਂ ਰੁਜ਼ਗਾਰ ਦੇ ਸਾਧਨ ਪੈਦਾ ਕਰਨ ਲਈ ਇੰਡਸਟਰੀ ਦੀ ਕੋਸ਼ਿਸ਼ ਹਰ ਹਾਲ 'ਚ ਕਰਾਂਗੇ। ਥਰਡਲੀ, ਇੱਥੇ ਸਿਹਤ ਸਹੂਲਤਾਂ ਦੀ ਬਹੁਤ ਜ਼ਿਆਦਾ ਕਮੀ ਹੈ ਅਤੇ ਸਿਹਤ ਸਹੂਲਤਾਂ ਲਈ ਗੌਰਮੈਂਟ ਮੈਡੀਕਲ ਕਾਲਜ ਇੱਥੇ ਕੋਈ ਨਹੀਂ ਹੈਗਾ। ਇਸ ਕਰਕੇ ਸਾਡੀ ਪ੍ਰਾਇਰਟੀ ਇਹ ਵੀ ਹੈ ਕਿ ਅਸੀਂ ਮੈਡੀਕਲ ਕਾਲਜ ਗੌਰਮੈਂਟ ਦਾ ਜਿਹੜਾ ਉਹ ਇੱਥੇ ਲੈ ਕੇ ਆਈਏ, ਤਾਂ ਕਿ ਸਾਡੇ ਲੋਕਾਂ ਨੂੰ, ਪਛੜੇ ਲੋਕਾਂ ਨੂੰ ਸਿਹਤ ਸਹੂਲਤਾਂ ਇੱਥੇ ਸਹੀ ਮਿਲ ਸਕਣ।
ਸਰ, ਜਿਵੇਂ ਕਿ ਸਭ ਤੋਂ ਵੱਧ ਜਿਹੜਾ ਵੋਟ ਬੈਂਕ ਆ ਉਹ ਸਾਡੇ ਪ੍ਰਸ ਪਛੜੇ ਸ਼੍ਰੇਣੀ ਦੇ ਵਿੱਚ ਨਿਕਲ ਕੇ ਆਉਂਦਾ। ਬਹੁਤ ਸਾਰੀਆਂ ਸਾਡੇ ਲੋਕ ਜਿਹੜੇ ਆ ਦੂਜੀਆਂ ਪਾਰਟੀਆਂ ਨਾਲ ਜੁੜੇ ਪਏ ਨੇ।
ਜਦੋਂ ਸਾਡਾ ਆਪਣਾ ਨੇਤਾ ਇਸ ਮੁਕਾਮ 'ਤੇ ਆ ਗਿਆ, ਸਾਡਾ ਆਪਣਾ ਨੇਤਾ ਸਾਨੂੰ ਮਿਲ ਗਿਆ, ਤੇ ਕੀ ਲੋਕ ਉੱਧਰੋਂ ਟੁੱਟ ਕੇ ਸਾਡੇ ਨਾਲ ਜੁੜਦੇ ਪਏ ਨੇ? ਕਿਸ ਤਰ੍ਹਾਂ ਦਾ ਮਾਹੌਲ ਦੇਖਦੇ ਪਏ ਹੋ?
ਜਿਹੜਾ ਮੇਰਾ ਨਿੱਜੀ ਤਜਰਬਾ, ਜਦੋਂ ਮੈਂ ਫੀਲਡ 'ਚ ਜਾ ਰਿਹਾ, ਲੋਕਾਂ ਨੂੰ ਮਿਲ ਰਿਹਾ, ਆਪਣੇ ਸਮਾਜ ਨੂੰ ਮਿਲ ਰਿਹਾ, ਚਾਹੇ ਉਹ ਮਤਲਬ ਮੇਨਲੀ ਸਾਡਾ ਆਪਣਾ ਜਿਹੜਾ ਦਲਿਤ ਸਮਾਜ ਜਾਂ ਬਹੁਜਨ ਸਮਾਜ ਉਹਨੂੰ ਹੀ ਮਿਲ ਰਹੇ ਹਾਂ, ਉਹਦੇ ਨਾਲ ਦੀ ਨਾਲ ਹੀ ਜਨਰਲ ਸਮਾਜ ਨੂੰ ਵੀ ਮਿਲ ਰਹੇ ਹਾਂ। ਉਹਨਾਂ ਵੱਲੋਂ ਇਹ ਇੱਕ ਉਮੀਦ ਦੀ ਕਿਰਨ ਉਹਨਾਂ ਨੂੰ ਲੱਗ ਰਹੀ ਹੈ ਕਿ ਅਸੀਂ ਸਾਰੀਆਂ ਪਾਰਟੀਆਂ ਨੂੰ ਵਰਤ ਕੇ ਦੇਖ ਲਿਆ, ਸਾਰੀਆਂ ਵੱਡੀਆਂ ਰਵਾਇਤੀ ਪਾਰਟੀਆਂ ਨੂੰ ਵਰਤ ਕੇ ਛਿਹੱਤਰ ਸਾਲਾਂ ਤੋਂ ਅਸੀਂ ਉਹਨਾਂ ਨੂੰ ਵੋਟਾਂ ਪਾ ਰਹੇ ਹਾਂ। This is the first time ਕਿ ਜਨਰਲ ਸੀਟ 'ਤੇ ਪਹਿਲੀ ਵਾਰੀ ਮੁਕਾਬਲਾ ਜਿਹੜਾ ਉਹ ਜਨਰਲ, ਸਾਰੇ ਮੇਨ ਪਾਰਟੀਆਂ ਜਨਰਲ ਨੇ ਅਤੇ ਇੱਕ ਪਾਸੇ ਐਸਸੀ ਜਿਹੜਾ ਭਾਈਚਾਰਾ ਬਹੁਜਨ ਸਮਾਜ ਪਾਰਟੀ ਨੇ ਕੈਂਡੀਡੇਟ ਦਿੱਤਾ। ਸਾਡੇ ਕੋਲ ਇੱਕ ਬਹੁਤ ਹੀ ਮਤਲਬ ਅੱਛੀ ਆਪਸ਼ਨ ਹੈ ਕਿ ਅਸੀਂ ਸਾਡੀਆਂ ਵੋਟਾਂ ਜਿਹੜੀਆਂ ਉਹ ਲ- ਲੁੱਟ ਕੇ ਲੈ ਜਾਂਦੇ ਆ ਦੂਜੀਆਂ ਪਾਰਟੀਆਂ, ਸਾਡੀਆਂ ਵੋਟਾਂ ਸਿਰ 'ਤੇ ਉਹ ਰਾਜ ਕਰਦੇ ਆ, ਸਾਡੀਆਂ ਵੋਟਾਂ ਦੇ ਉੱਤੇ ਹੀ ਉਹ ਜਿੱਤਦੇ ਆ। ਅਤੇ ਇਸ ਵਾਰੀ ਬਹੁਜਨ ਭਾਈਚਾਰੇ ਨੇ ਮਤਲਬ ਅਸੀਂ ਜੋ ਫੀਲਡ 'ਚ ਜਾ ਕੇ ਦੇਖ ਰਹੇ ਹਾਂ ਕਿ ਉਹਨਾਂ ਨੇ ਮਨ ਬਣਾ ਲਿਆ ਕਿ ਅਸੀਂ ਇਸ ਵਾਰੀ ਹਾਥੀ ਨੂੰ ਵੋਟ ਪਾ ਕੇ ਜਿਤਾਉਣਾ। ਦੂਜੀ ਗੱਲ, ਜਿਹੜਾ ਸਾਡਾ ਵੋਟ ਬੈਂਕ ਹੈ ਉਹਨੂੰ ਡਰਾਇਆ ਧਮਕਾਇਆ ਵੀ ਜਾ ਰਿਹਾ ਰਵਾਇਤੀ ਪਾਰਟੀਆਂ ਵੱਲੋਂ, ਪਰ ਇਸ ਵਾਰੀ ਹਰ ਲੈਵਲ ਦੇ ਤਬਕੇ ਨੇ, ਹਰ ਲੋ ਬੰਦੇ ਨੇ, ਹਰ ਪਰਿਵਾਰ ਨੇ ਸਾਡੇ ਨਾਲ ਜਦੋਂ ਖੁੱਲ੍ਹ ਕੇ ਗੱਲ ਕੀਤੀ ਹੈ ਕਿ ਅਸੀਂ ਇਸ ਵਾਰੀ ਰਵਾਇਤੀ ਪਾਰਟੀਆਂ ਨੂੰ ਛੱਡ ਕੇ ਅਤੇ ਬਹੁਜਨ ਸਮਾਜ ਪਾਰਟੀ ਹਾਥੀ ਨਾਲ ਨਾਲ ਹੀ ਖੜ੍ਹੇ ਹੋਵਾਂਗੇ।
ਸਰ, ਫੀਲਡ ਦੇ ਵਿੱਚ ਕਾਫੀ ਦਿਨਾਂ ਤੋਂ ਤੁਸੀਂ ਵਿਚਰਦੇ ਪਏ ਹੋ। ਫੀਲਡ ਦੇ ਵਿੱਚ ਜਿਹੜਾ ਆ ਆਪਣੀ ਲੋਕਾਂ ਤੋਂ ਇਲਾਵਾ ਹੋਰ ਜਿਸ ਤਰ੍ਹਾਂ ਤੁਸੀਂ ਦੂਸਰੇ ਸਮਾਜ ਦੀ ਗੱਲ ਕੀਤੀ ਹੈ, ਉੱਥੋਂ ਥਾਂ ਆਪਾਂ ਨੂੰ ਕਿੱਦਾਂ ਦਾ ਰਿਸਪੌਂਸ ਮਿਲਦਾ ਪਿਆ?
ਦੇਖੋ, I am to ਗਲੈਡ, ਮੈਨੂੰ ਬੜੀ ਖੁਸ਼ੀ ਹੈ ਕਿ ਲੋਕਾਂ ਨੂੰ ਇੱਕ ਆਪਸ਼ਨ ਮਿਲੀ ਹੈ, ਲੋਕਾਂ ਨੂੰ ਇੱਕ ਬੜਾ ਵਧੀਆ ਰਸਤਾ ਮਿਲਿਆ ਕਿ ਅਸੀਂ ਆਪਣੇ ਮਨ ਦੇ ਹਾਵ ਭਾਵ, ਇਹ ਜਿਹੜੀ ਗਰੀਬਾਂ ਦੀ ਪਾਰਟੀ ਹੈ, ਆਮ ਲੋਕਾਂ ਦੀ ਪਾਰਟੀ ਹੈ, ਜਿਹੜੀ ਬਹੁਜਨ ਸਮਾਜ ਦੀ ਗੱਲ ਕਰਦੀ ਹੈ, ਜਿਹੜੀ ਸੰਵਿਧਾਨ ਦੀ ਗੱਲ ਕਰਦੀ ਹੈ, ਕਿਸਾਨਾਂ ਦੀ ਗੱਲ ਕਰਦੀ ਹੈ, ਸਰਕਾਰੀ ਨੌਕਰੀਆਂ ਦੀ ਗੱਲ ਕਰਦੀ ਹੈ, ਉਹ ਜਦੋਂ ਅਸੀਂ ਲੋਕਾਂ 'ਚ ਇਹ ਗੱਲ ਆਪਣਾ ਲੈ ਆਪਣੀ ਲੈ ਕੇ ਜਾਂਦੇ ਹਾਂ ਤਾਂ ਉਹ ਬਹੁਤ ਖੁਸ਼ ਹੁੰਦੇ ਆ ਕਿ ਸਾਨੂੰ ਪਹਿਲੀ ਵਾਰੀ ਇਸ ਇਸ ਗੱਲ ਦਾ ਅੱਛਾ ਲੱਗਾ ਕਿ ਸਾਨੂੰ ਰਸਤਾ ਮਿਲਿਆ ਕਿ ਸਾਡੇ ਕੋਲ ਪਹਿਲੇ ਤਾਂ ਆਪਸ਼ਨ ਕੋਈ ਨਹੀਂ ਸੀ। ਵਨ ਟੂ ਵਨ ਮੁਕਾਬਲਾ ਹੁੰਦਾ ਸੀ, ਕਾਂਗਰਸ, ਬੀਜੇਪੀ, ਦੂਜਾ ਕੋਈ ਵੀ ਇੱਦਾਂ ਦੀਆਂ ਪਾਰਟੀਆਂ, ਦੋ ਤਿੰਨ ਪਾਰਟੀਆਂ ਮੁਕਾਬਲਾ ਹੁੰਦਾ ਸੀਗਾ। And this is the right time and first time ਕਿ ਜਨਰਲ ਸੀਟ ਦੇ ਉੱਤੋਂ ਜਿਹੜਾ ਐਸਸੀ ਸਮਾਜ ਦਾ ਬਹੁਜਨ ਸਮਾਜ ਪਾਰਟੀ ਵੱਲੋਂ ਉਤਾਰ ਕੇ ਅਤੇ ਬੜਾ ਵੱਡਾ ਜਿਹੜਾ ਇੱਕ ਹੁੰਗਾਰਾ ਇਹ ਹੈ ਕਿ ਸਾਰਾ ਜਿਹੜਾ ਬਹੁਜਨ ਸਮਾਜ ਦਾ ਵੋਟ ਹੈ ਉਹ that is converted towards S C candidate.
Sir, ਬਹੁਤ ਸਾਰੇ ਜਿਹੜੇ ਸਾਡੇ ਬਾਕੀ ਪਾਰਟੀਆਂ ਦੇ ਨੁਮਾਇੰਦੇ ਨੇ, ਬਹੁਤ ਧੜੱਲੇ ਦੇ ਨਾਲ ਆਪਣਾ ਵੋਟ ਪ੍ਰਚਾਰ ਜਿਹੜਾ ਕਰਦੇ ਪਏ ਨੇ। ਉਹਦੇ ਵਿੱਚ ਉਹ ਸਾਰੇ ਦੇ ਸਾਰੇ ਜਿਹੜੇ ਨਾ ਕਿਤੇ ਮੰਜੇ ਹੋਏ ਖਿਡਾਰੀ ਨੇ। ਉੱਥੇ ਅਸੀਂ ਆਪਣੇ ਆਪ ਨੂੰ ਕਿਸ ਜਗ੍ਹਾ 'ਤੇ ਦੇਖਦੇ ਹਾਂ?
ਇੱਦਾਂ ਹੈ ਕਿ ਮੰਝੇ ਹੋਏ ਖਿਡਾਰੀ ਨੋ ਡਾਊਟ ਵੱਡੀਆਂ ਪਾਰਟੀਆਂ ਉਹ ਕਹਿ ਸਕਦੇ ਨੇ ਵੀ ਅਸੀਂ ਪੋਲੀਟੀਕਲ, ਮੇਰਾ ਜਿਹੜਾ ਤਜਰਬਾ ਉਹ ਫਸਟ ਟਾਈਮ ਹੈ, ਪਰ ਜਿਹੜੀ ਮੇਰੀ ਪਾਰਟੀ ਉਹ ਨੈਸ਼ਨਲ ਪਾਰਟੀ ਹੈ। ਮੇਰੀ ਜਿਹੜੀ ਪਾਰਟੀ ਹੈ ਬਹੁਜਨ ਸਮਾਜ ਪਾਰਟੀ, ਉਹ ਮੰਝੇ ਹੋਈ ਪਾਰਟੀ ਹੈ। ਸਾਡਾ ਚਾਰ ਵਾਰੀ ਯੂਪੀ 'ਚ ਰਾਜ ਰਿਹਾ, ਇਸੇ ਤਰ੍ਹਾਂ ਸਾਡੇ ਐਮ ਪੀ ਵੀ ਬਣੇ ਆ, ਐਮ ਐਲ ਏ ਵੀ ਬਣਦੇ ਆ। ਬਟ ਜਿਹੜੀ ਇਸ ਵੇਲੇ ਜੇ ਜਿੱਥੋਂ ਤੱਕ ਮੇਰਾ ਨਿੱਜੀ ਸਵਾਲ ਹੈ, ਮੇਰਾ ਨਿੱਜੀ ਸਵਾਲ ਹੈ ਕਿ ਜਿਹੜਾ ਮੈਂ ਮਤਲਬ ਆਪਣੇ ਲੈਵਲ ਦੇ ਉੱਪਰ ਮਿਹਨਤ ਕਰ ਰਿਹਾ, ਕੋਸ਼ਿਸ਼ ਕਰ ਰਿਹਾ, ਮੈਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਕੋਈ ਗੱਲ ਨਹੀਂ, ਇੱਦਾਂ ਦੀਆਂ ਗੱਲਾਂ ਚੱਲਦੀਆਂ ਹੁੰਦੀਆਂ, ਕਿਉਂਕਿ ਸਾਡੇ ਕੋਲ ਵੱਡੇ ਵੱਡੇ ਨਾ ਤਾਂ ਸਾਡੇ ਕੋਲ ਸਰਮਾਏਦਾਰ ਨੇ, ਨਾ ਸਾਡੇ ਵੱਡੇ ਵੱਡੇ ਕੋਈ ਜ਼ਗੀਰਦਾਰ ਸਾਡੀ ਮਦਦ ਕਰਦੇ ਨੇ। ਅਸੀਂ ਆਪਣੇ ਸੀਮਤ ਸਰਮਾਏ ਨਾਲ, ਸੀਮਤ ਸੰਸਾਧਨਾਂ ਨਾਲ ਅਸੀਂ ਇਲੈਕਸ਼ਨ ਲੜ ਰਹੇ ਹਾਂ। ਅਤੇ ਜਿਸ ਤਰ੍ਹਾਂ ਸਾ ਤੁਹਾਨੂੰ ਸਾਡੇ ਵੱਡੇ ਵੱਡੇ ਲਾਮ ਲਸ਼ਕਰ ਨਹੀਂ ਲੱਭਣੇ, ਤੁਹਾਨੂੰ ਸਾ ਸਾਡੇ ਵੱਡੇ ਵੱਡੇ ਕੋਈ ਰੈਲੀਆਂ ਨਹੀਂ ਦਿਖਣੀਆਂ, ਤੁਹਾਨੂੰ ਵੱਡੀਆਂ ਵੱਡੀਆਂ ਕਾਰਾਂ ਦੇ ਕਾਫਲੇ ਨਹੀਂ ਦਿਖਣੇ, ਪਰ ਸਾਡੇ ਕੋਲ ਆਪਣਾ ਸਮਾਜ, ਸਾਡਾ ਵੋਟ ਬੈਂਕ ਹੈ ਜਿਹੜਾ ਸਾਨੂੰ ਪਿਆਰ ਕਰਦਾ, ਸਾਡੇ ਨਾਲ ਜੁੜ ਰਿਹਾ। ਅਤੇ because ਉਹਨਾਂ ਕੋਲ ਜਿਹੜਾ ਇੱਕ, ਮੈਂ ਫਿਰ ਬਾਰ-ਬਾਰ ਇਹੀ ਰਿਪੀਟ ਕਰ ਰਿਹਾ ਕਿ ਇਸ ਵਾਰੀ ਉਹਨਾਂ ਕੋਲ ਇੱਕ ਰਸਤਾ ਹੈਗਾ ਕਿ ਆਪਣੇ ਭਰਾ ਦੀ ਬਾਂਹ ਫੜਨ ਦਾ ਰਸਤਾ, ਜਿਹੜਾ ਸਾਢੇ ਅੱਠ ਲੱਖ ਵੋਟ ਹੈ ਸਾਡਾ, ਮਤਲਬ more than fifty percent vote ਹੈ ਸਾਡਾ ਐਸਸੀ ਭਾਈਚਾਰਾ, ਦਲਿਤ ਭਾਈਚਾਰਾ, ਬਹੁਜਨ ਭਾਈਚਾਰਾ। ਅਤੇ ਉਹਨਾਂ ਕੋਲ ਤਾਂ ਇੰਨਾ ਵੱਡਾ ਇੱਕ ਇਸ ਵੇਲੇ first time and right time ਕਿ ਉਹ ਆਪਣੇ ਭਰਾ ਦੀ ਬਾਂਹ ਫੜਨ ਦਾ ਉਹਨਾਂ ਕੋਲ ਇੱਕ ਰਸਤਾ ਇਸ ਵੇਲੇ। ਅਤੇ ਜਿੰਨਾ ਕੁ ਪਿਆਰ ਮਿਲ ਰਿਹਾ, ਜਿੰਨਾ ਕੁ ਸਾਨੂੰ ਸਾਡੇ ਨਾਲ ਜਿਹੜਾ ਪਰਿਵਾਰ ਨੇ, ਜਿਹੜੇ ਲੋਕ ਨੇ, ਜਦੋਂ ਗੱਲ ਕਰਦੇ ਹਾਂ ਅਤੇ ਜਿੱਦਾਂ ਦਾ ਸਾਨੂੰ ਹੁੰਗਾਰਾ ਮਿਲ ਰਿਹਾ, ਤਾਂ I am hundred percent sure ਕਿ I am the on the winning edge. ਮੈਨੂੰ ਇਸ ਗੱਲ 'ਚ ਕੋਈ ਡਾਊਟ ਨਹੀਂ ਦਿਖ ਰਿਹਾ। ਬਾਕੀ ਤੁਹਾਨੂੰ ਫੀਲਡ 'ਚ ਤੁਸੀਂ ਜਾਣਦੇ ਹੀ ਹੋ, ਤੁਸੀਂ ਵੀ ਵੈਰੀਫਾਈ ਕਰ ਸਕਦੇ ਹੋ, ਕਿਉਂਕਿ ਸਾਡਾ ਜਿਹੜਾ ਸਮਾਜ ਉਹ ਖੁੱਲ੍ਹ ਕੇ ਬਾਹਰ ਨਹੀਂ ਆਉਂਦਾ, ਕਿਉਂਕਿ ਕਈ ਤਰ੍ਹਾਂ ਦੀਆਂ ਪ੍ਰੈਸ਼ਰਸ ਹੁੰਦੇ ਆ ਸਾਡੇ ਲੋਕਾਂ ਦੇ, ਗਰੀਬ ਲੋਕ ਆ ਅਸੀਂ। ਪਰ ਕੋਈ ਗੱਲ ਨਹੀਂ, ਹੌਲੀ ਹੌਲੀ ਸਭ ਕੁਝ ਠੀਕ ਹੋ ਜਾਏਗਾ। ਜਦੋਂ ਸਾਡਾ ਸਟਰਕਚਰ ਕਾਇਮ ਹੋ ਗਿਆ ਅਤੇ ਸਾਡੇ ਲੋਕਾਂ ਵਿੱਚ ਵੀ ਆਤਮ ਵਿਸ਼ਵਾਸ ਪੈਦਾ ਹੋ ਜਾਏਗਾ, ਨੋ ਪ੍ਰੋਬਲਮ। ਬਾਕੀ ਇਹ ਹੈ ਵੀ ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਸਰ, ਲਾਸਟ 'ਤੇ ਜਾਂਦੇ ਜਾਂਦੇ ਆਪਣੇ ਦਰਸ਼ਕਾਂ ਨੂੰ ਤੁਸੀਂ, ਜਿੰਨੇ ਵੀ ਲੋਕ ਤੁਹਾਨੂੰ ਦੇਖ ਰਹੇ ਨੇ ਜਾਂ ਆਪਣਾ ਸਮਾਜ ਜਾਂ ਜਿਹੜਾ ਅਦਰ ਸਮਾਜ ਸਾਡੇ ਨਾਲ ਜੁੜ ਰਿਹਾ, ਜਿਨ੍ਹਾਂ ਨੂੰ ਪਤਾ ਕਿ ਸਾਡੀ ਪਾਰਟੀ ਸਮਾਜ ਦੇ ਲਈ ਕੁਝ ਕਰ ਸਕਦੀ ਹੈ, ਉਹਨਾਂ ਨੂੰ ਲਾਸਟ 'ਤੇ ਕੀ ਮੈਸੇਜ ਦੇਣਾ ਚਾਹੋਗੇ?
ਮੇਰਾ ਆਪਣੇ ਬਹੁਜਨ ਭਾਈਚਾਰੇ ਨੂੰ ਅਤੇ ਜਿਹੜੇ ਵੀ ਮੇਰੇ ਗਰੀਬ ਜਨਰਲ ਭਾਈਚਾਰਾ, ਉਹਨਾਂ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਕਿ ਜਿਹੜੀਆਂ ਸਾਡੀਆਂ ਨੈਸ਼ਨਲ ਲੈਵਲ ਦੀਆਂ ਜਾਂ ਡਿਸਟ੍ਰਿਕਟ ਲੈਵਲ ਦੀਆਂ ਜਾਂ ਸਟੇਟ ਲੈਵਲ ਦੀਆਂ ਜਿਹੜੀਆਂ ਸਾਡੀਆਂ ਸਕੀਮਜ਼ ਨੇ ਜਾਂ ਸਾਡੀਆਂ ਪਲੈਨਿੰਗਜ਼ ਨੇ, ਜੋ ਮੈਂ ਤੁਹਾਨੂੰ ਪਹਿਲੇ ਵੀ ਰਿਪੀਟ ਕੀਤੀਆਂ ਕਿ ਕਿਸਾਨਾਂ ਦਾ ਮੁੱਦਾ, ਆਪਣੇ ਜਿਹੜੇ ਪੜ੍ਹੇ ਲਿਖਿਆ ਵਰਗ ਆ ਉਹਨਾਂ ਦੀ ਨੌਕਰੀਆਂ ਦਾ ਮੁੱਦਾ, ਸੰਵਿਧਾਨ ਨੂੰ ਬਚਾਉਣ ਦਾ ਮੁੱਦਾ, ਇਸ ਚੀਜ਼ ਨੂੰ ਮੁੱਦ ਮੁੱਖ ਰੱਖਦੇ ਹੋਏ, ਇਸ ਚੀਜ਼ ਦਾ ਧਿਆਨ ਰੱਖਦੇ ਹੋਏ ਜਿਸ ਵੀ ਮਤਲਬ ਨਾਲ ਤੁਸੀਂ ਘੁੰਮਣਾ ਘੁੰਮੋ, ਮਤਲਬ I am least concern, ਮੈਨੂੰ ਕੋਈ ਇਹ ਦਿੱਕਤ ਨਹੀਂ ਹੈਗੀ, ਪਰ ਆਪਣੇ ਦਿਲ ਅਤੇ ਦਿਮਾਗ ਦੇ ਵਿੱਚ ਜਿਹੜਾ ਇੱਕੋ ਹੀ ਮਿਸ਼ਨ ਰੱਖਣਾ ਕਿ ਅਸੀਂ ਵੋਟ ਹਾਥੀ ਨੂੰ ਪਾਉਣੀ ਹੈ, ਕਿਉਂਕਿ ਸਾਡੀ ਬਹੁਜਨ ਸਮਾਜ ਪਾਰਟੀ ਹੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਗਰੀਬਾਂ ਦੀ ਪਾਰਟੀ ਹੈ, ਤੰਗੀਆਂ ਤੁਰਸ਼ੀਆਂ ਸਮਝਦੀ ਹੈ, ਲੋਕਾਂ ਦੀਆਂ ਲੋੜਾਂ ਥੋੜਾਂ ਸਮਝਦੀ ਹੈ, ਅਤੇ ਤੁਹਾਡੀ ਪਾਰਟੀ ਹੈ ਗਰੀਬਾਂ ਦੀ ਪਾਰਟੀ ਹੈ। ਅਸੀਂ ਤੁਹਾਡੇ ਮੁੱਦੇ ਜਿਹੜੇ ਆ ਉਹ ਉਠਾਉਣ ਵਾਲੇ ਲੋਕ ਹਾਂ, ਅਤੇ ਮੈਨੂੰ ਹਰ ਹਾਲਤ ਵਿੱਚ ਮੇਰਾ ਸਮਾਜ ਹੈ ਜਿਹੜਾ ਉਹ ਪਾਰਲੀਮੈਂਟ 'ਚ ਭੇਜਣ ਲਈ ਤੁਲਿਆ ਹੋਇਆ, ਅਤੇ ਜੇਕਰ ਮੈਨੂੰ ਤੁਸੀਂ ਮਤਲਬ ਭੇਜੋਗੇ ਤਾਂ ਮੈਂ ਤੁਹਾਡੀ ਆਵਾਜ਼ ਬਣ ਕੇ ਉੱਥੇ ਸੰਸਦ ਵਿੱਚ ਗੂੰਜਾਂਗਾ, ਕਿਉਂਕਿ ਉਹ ਜਗ੍ਹਾ ਉਹ ਪਾਰਲੀਮੈਂਟ ਹੈ ਜਿੱਥੇ ਬਰਾਦਰੀਆਂ ਦੀਆਂ, ਕੌਮਾਂ ਦੀਆਂ ਤਕਦੀਰਾਂ ਲਿਖੀਆਂ ਜਾਂਦੀਆਂ, ਗਰਾਂਟਾਂ ਵੰਡੀਆਂ ਜਾਂਦੀਆਂ, ਕਾਨੂੰਨ ਬਣਾਏ ਜਾਂਦੇ ਆ, ਪਰ ਉੱਥੇ ਸਾਡਾ ਕੋਈ ਨੁਮਾਇੰਦਾ ਨਹੀਂ ਹੈਗਾ। ਇਸ ਕਰਕੇ ਮੈਂ ਸਾਰੇ ਆਪਣੇ ਵਿਊਅਰਸ ਨੂੰ, ਆਪਣੇ ਦਰਸ਼ਕਾਂ ਨੂੰ, ਆਪਣੇ ਸਮਾਜ ਨੂੰ ਇਹੋ ਹੀ ਹੱਥ ਜੋੜ ਕੇ ਬੇਨਤੀ ਕਰਾਂਗੇ ਕਿ ਭਰਾ ਦੀ ਬਾਂਹ ਫੜੋ ਅਤੇ ਇਸ ਵਾਰੀ ਲੋਕ ਸਭਾ ਹਲਕਾ Gurdaspur ਤੋਂ ਜਿਤਾ ਕੇ ਮੈਨੂੰ ਪਾਰਲੀਮੈਂਟ 'ਚ ਭੇਜੋ, ਤਾਂ ਕਿ ਮੈਂ ਤੁਹਾਡੀ ਆਵਾਜ਼ ਬਣਾ, ਅਤੇ ਭੈਣ ਕੁਮਾਰੀ ਮਾਇਆਵਤੀ ਨੂੰ ਅਸੀਂ ਪੀ ਐਮ ਦੇਖਣਾ ਚਾਹੁੰਦੇ ਹਾਂ, ਅਤੇ ਉਹਨਾਂ ਦੇ ਪੀ ਐਮ ਬਣਨ 'ਚ ਮੇਰਾ Gurdaspur ਹਲਕਾ ਵੀ ਇੱਕ ਯੋਗਦਾਨ ਪਾ ਸਕੇ।
ਇਹ ਸੀ ਜੀ ਸਾਡੇ ਨਾਲ ਰਾਜਕੁਮਾਰ ਜੀ ਜਨੋਤਰਾ ਜੀ, ਜੋ ਕਿ Gurdaspur ਤੋਂ ਐਮਪੀ ਦੀ ਸੀਟ ਦੇ ਲਈ ਲੜ ਰਹੇ ਨੇ। ਤੇ ਕਿਹਦੇ ਲਈ ਲੜ ਰਹੇ ਨੇ? ਇਹ ਤੁਹਾਡੇ ਲਈ ਲੜ ਰਹੇ ਨੇ, ਕਿਉਂਕਿ ਸਾਡਾ ਸਮਾਜ ਬੜਾ ਪਛੜਿਆ ਹੋਇਆ ਹੈ, ਸਾਡਾ ਸਮਾਜ ਬੜਾ ਡਾਊਨ ਚਲਿਆ ਗਿਆ ਹੈ। ਉਸ ਸਮਾਜ ਨੂੰ ਉੱਪਰ ਚੁੱਕਣ ਦੇ ਲਈ ਸਾਡੇ ਕੋਲ ਇੱਕ ਬਹੁਤ ਵੱਡਾ ਉਪਰਾਲਾ ਸਾਹਮਣੇ ਆ ਗਿਆ ਹੈ, ਜੋ ਕਿ ਰਾਜ ਕੁਮਾਰ ਜਨੋਤਰਾ ਜੀ ਦੇ ਰੂਪ ਦੇ ਵਿੱਚ ਸਾਨੂੰ ਇੱਕ ਬਸਪਾ ਵੱਲੋਂ, ਬਹੁਜਨ ਸਮਾਜ ਪਾਰਟੀ ਵੱਲੋਂ ਇੱਕ ਐਸਾ ਅਧਿਕਾਰੀ, ਇੱਕ ਐਸਾ ਐਮਪੀ, ਇੱਕ ਐਸਾ Gurdaspur ਦਾ ਰਾਜਾ ਦੇ ਦਿੱਤਾ ਗਿਆ ਹੈ ਜੋ ਸਿਰਫ ਤੇ ਸਿਰਫ ਗਰੀਬਾਂ ਦੀ ਸੁਣੇਗਾ, ਕਿਉਂਕਿ ਇਹ ਪਾਰਟੀ ਗਰੀਬਾਂ ਦੀ ਹੈ, ਇਹ ਪਾਰਟੀ ਸਾਡੇ ਲੋਕਾਂ ਦੀ ਹੈ। ਤੇ ਜੇਕਰ ਅਸੀਂ ਆਪਣੀ ਪਾਰਟੀ ਦੇ ਨਾਲ ਨਹੀਂ ਚੱਲਣਾ ਤੇ ਕਿਹਦੇ ਨਾਲ ਚੱਲਣਾ? ਬਾਕੀ ਸੋਚ ਤੁਹਾਡੀ ਹੈ, ਸਮਝ ਤੁਹਾਡੀ ਹੈ ਕਿ ਰਾਜੇ ਨੂੰ ਰਾਜਾ ਬਣਾਉਣਾ ਜਾਂ ਆਪਣੇ ਭਰਾ ਨੂੰ ਰਾਜਾ ਬਣਾ ਕੇ ਤੇ ਆਪਣੇ ਸਮਾਜ ਨੂੰ ਉੱਪਰ ਚੁੱਕਣਾ। ਥੋੜ੍ਹੇ ਸ਼ਬਦਾਂ ਦੇ ਨਾਲ ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, DPC Punjabi ਤੋਂ ਕੈਮਰਾਮੈਨ ਸੰਜੀਵ ਬਾਵਾ ਦੇ ਨਾਲ। ਧੰਨਵਾਦ।